ਹਲਕਾ ਨਕੋਦਰ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਦੀ ਅਗਵਾਈ ਕਿਸਾਨਾਂ ਦੀਆਂ ਮੰਗਾਂ ਦੇ ਹੱਕ ਵਿੱਚ ਟਰੈਕਟਰ ਮਾਰਚ ਹਲਕਾ ਨਕੋਦਰ ਦੇ ਪਿੰਡਾਂ ਵਿੱਚ ਕੱਢਿਆ ਗਿਆ। ਵੱਖ-ਵੱਖ ਪਿੰਡਾਂ ਦੇ ਕਾਂਗਰਸੀ ਆਗੂਆਂ ਨੇ ਇਸ ਟਰੈਕਟਰ ਮਾਰਚ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਡਾਕਟਰ ਨਵਜੋਤ ਸਿੰਘ ਦਾਹੀਆ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਰਹੀ ਹੈ ਅਤੇ ਹਮੇਸ਼ਾ ਰਹੇਗੀ। ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਸਮੇਂ-ਸਮੇਂ ਤੇ ਉਹਨਾਂ ਦੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਿਲਗਾ ਤੋਂ ਵਿਨੋਦ ਬੱਤਰਾ ਦੇ ਨਾਲ ਵਿਜੇ ਕੁਮਾਰ ਦੀ ਰਿਪੋਰਟ।
ਪ੍ਰਦੇਸ਼ ਕਾਂਗਰਸ ਔਰ ਸਾਡੇ ਜੋ ਦਵਿੰਦਰ ਯਾਦਵ ਜੀ ਹੈ, ਉਹਨਾਂ ਦੇ ਨਿਰਦੇਸ਼ਾਂ ਉੱਤੇ ਸਾਰੇ ਹਲਕਿਆਂ 'ਚ ਟਰੈਕਟਰ ਯਾਤਰਾ ਕੱਢੀ ਜਾ ਰਹੀ ਹੈ ਔਰ ਨਕੋਦਰ ਹਲਕੇ ਦੀ ਟਰੈਕਟਰ ਯਾਤਰਾ ਬਹੁਤ ਵੱਡੇ ਭਾਰੀ ਇਕੱਠ ਦੇ ਨਾਲ ਸੈਂਕੜਿਆਂ ਟਰੈਕਟਰ ਅੱਜ ਜਿਹੜੇ ਹੈ ਉਹ ਬਿਲਗਾ, ਨੂਰਮਹਿਲ, ਤਲਵਣ ਵਿੱਚ ਹੁੰਦੇ ਹੋਏ ਨਕੋਦਰ ਹਲਕੇ ਦਾ ਦੌਰਾ ਕਰਾਂਗੇ ਔਰ ਅਸੀਂ ਕਿਸਾਨਾਂ ਦੇ ਨਾਲ ਉਹਨਾਂ ਦੇ ਮੁੱਦਿਆਂ ਤੇ ਖੜ੍ਹੇ ਹਾਂ ਔਰ ਅਸੀਂ ਕਿਸਾਨਾਂ ਦੇ ਲਈ ਜੋ ਵੀ ਸੰਘਰਸ਼ ਕਰਨ ਦੀ ਲੋੜ ਪਈ, ਜੋ ਕਾਂਗਰਸ ਪਾਰਟੀ ਨਿਰਦੇਸ਼ ਦੇਵੇਗੀ, ਅਸੀਂ ਉਹਦੀ ਪਾਲਣਾ ਕਰਾਂਗੇ।